ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ ਬਾਈ? ਸਵਾਗਤ ਹੈ ਤੁਹਾਡੇ ਆਪਣੇ ਚੈਨਲ Sohi vlogs 5041 ਤੇ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਨਵੀਂ ਵੀਡੀਓ 'ਚ ਵੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਆ ਗਏ ਆਪਾਂ ਇੱਧਰਲੇ ਘਰੇ। ਆਹ ਟਰਾਲੀ ਦਾ ਖੋਲ੍ਹਣਾ ਆਪਾਂ ਨੇ ਜਾਲ। ਤੇ ਉਧਰਲਾ ਘਰ ਵੀ ਮੈਂ ਦਿਖਾਇਆ ਪਿਛਲੀ ਵੀਡੀਓ 'ਚ, ਪੂਰਾ ਭਰ ਗਿਆ, ਆਹ ਵੀ ਭਰ ਗਿਆ। ਆਹ ਇੰਨੀ ਕੁ ਤੂੜੀ ਬਚ ਗਈ, ਇਹਨੂੰ ਉਧਰਲੇ ਘਰੇ ਲੈ ਜਾਵਾਂਗੇ। ਪਹਿਲਾਂ ਇਹਨੂੰ ਚਾਰ ਲਾਂਗੇ। ਤੇ ਆਹ ਟਰਾਲੀ ਭਰ ਕੇ ਆਪਾਂ ਨੇ ਖੜ੍ਹਾ ਲਈ ਤੂੜੀ ਦੀ। ਇਹਦੇ ਡਈਆਂ ਡੂਈਆਂ ਲਾ ਕੇ ਇਹਨੂੰ ਚੱਕ ਦਿਆਂਗੇ ਤਾਹਾਂ। ਤੇ ਹੁਣ ਫਿਲਹਾਲ ਖੋਲ੍ਹੀਏ ਇਹਦਾ ਜਾਲ ਤੇ ਫਿਰ ਰੇਹ ਵੀ ਕੱਢਣਾ, ਹੋਰ ਵੀ ਕੰਮ ਕਰਨੇ ਨੇ ਟਰਾਲੀ ਨਾਲ। ਤੇ ਆਹ ਟਰਾਲੀ ਖੜ੍ਹੀ ਰਹੂ ਇੱਕਣੀ। ਠੀਕ ਹੈ, ਕਿਉਂ ਰਾਜੂ, ਕਿਵੇਂ ਆ? ਤੇ ਫੋਨ ਤੇ ਗੱਲ ਚੱਲ ਰਹੀ ਆ, ਦਿਮਾਗ ਉਧਰ ਆ। ਤੇ ਤੂੜੀ ਵਾਲੇ ਲੇਬਰ ਵਾਲਿਆਂ ਦਾ ਅੱਜ ਕਰ ਦੇਣਾ ਹਿਸਾਬ। ਤੇ ਪਹਿਲਾਂ ਉਹਨਾਂ ਨੂੰ ਬੁਲਾਉਣ ਗਿਆ ਸੋਨੀ ਵੀ ਆਹ ਲਹਾ ਦਿਓ, ਕਿਉਂਕਿ ਪੰਜ ਛੇ ਬੰਦਿਆਂ ਦਾ ਕੰਮ ਹੈ ਟੋਪੀ ਉੱਪਰੋਂ ਲਾਹੁਣੀ। ਤੇ ਇਹਨੂੰ ਲਾਹ ਕੇ ਰੱਖ ਦਈਏ ਅੰਦਰ, ਬਾਕੀ ਕੰਮ ਕਰਦੇ ਆ ਸ਼ੁਰੂ। ਉਰੇ ਮੂਧਾ ਕਰਕੇ ਝਾੜ ਦੇ ਪੁੱਤ, ਮੂਧਾ, ਦੂਏ ਲੋਟ, ਦੂਏ ਲੋਟ। ਝਾੜ ਦੇ ਮਾੜਾ ਜਿਹਾ। ਹਾਂ, ਮੂਧਾ ਕਰਕੇ ਥੱਲੇ ਛੱਡ ਦੇ, ਨੀਵਾਂ ਜਿਹਾ ਕਰਕੇ ਛੱਡ ਦੇ, ਛੱਡ ਦੇ ਥੱਲੇ, ਚੱਕ ਕੇ ਮਾਰ। ਹਾਂ, ਇੱਕ ਵਾਰੀ ਹੋਰ ਮਾਰ ਦੇ ਹੌਲੀ ਕਰਨੇ। ਬਸ ਚੱਕ ਲੈ, ਬਸ, ਬਸ, ਬਹੁਤ ਆ, ਬਹੁਤ ਆ, ਟੁੱਟ ਜੂ, ਤੋੜ ਨਾ ਲਈਂ ਕੁਛ। ਤੇ ਜਾਲ ਇੱਧਰ ਲਾਤਾ, ਟੋਪੀ ਲਾਹ ਕੇ ਉੱਪਰੋਂ। ਤੇ ਬੈੱਡ ਵੀ ਨਟ ਖੋਲ੍ਹਦਾ ਰਾਜੂ। ਤੇ ਇਹਨੂੰ ਰੱਖ ਲੈ ਇੱਥੇ ਬਾਅਦ 'ਚ, ਉੱਥੇ ਹੀ ਰੱਖ ਦੇ ਇਹਨੂੰ। ਉਹ ਉੱਥੇ ਹੀ ਰੱਖ ਦੇ ਇਹਨੂੰ। ਉਹ ਹਲਿਆ ਨਾ ਖੁੱਲ। ਹਾਂ, ਉਹਦਾ ਮਾੜਾ ਜਿਹਾ ਧਰਿਆ ਹੋਇਆ।
ਲੀਕ होइ छै। एक पस्सा पहिने नीचा राखी ले, तब जे उधरला पस्सा इना पकड़।
ਨਟ ਸਾਂਭ ਲਿਓ।
खोली।
ਇੱਥੇ ਮੂਹਰੇ ਰੱਖ ਦੇ। ਓਏ ਆਹ ਫੜ ਲਓ, ਇੱਕ ਪਾਸਾ ਇੱਕ ਖੋਲ੍ਹਿਓ ਪਹਿਲਾਂ, ਹੁਣ ਕਿਤੇ ਸਿੱਟ ਲਓ।
ਇੱਕ ਪਾਸਾ ਪਹਿਲਾਂ ਖੋਲ।
ਢਿੱਲੇ ਕਰ ਲੈ ਮਾੜੇ ਮਾੜੇ, ਰਹਿਣ ਦੇ, ਖੋਲ੍ਹੀਂ ਨਾ ਜੇ ਪਤਾ। ਲੈ ਫੜ ਲਈ ਹੱਥ ਪਾ ਕੇ, ਉਹ ਸਮਾਰ ਕੇ।
वीडियो बना भेजियो, कहाँ से उछल के।
ਬਸ ਚੱਕਣ ਦੀ ਲੋੜ ਨਹੀਂ, ਫੜ ਲੈ ਮਾੜਾ ਜਿਹਾ ਸਹਾਰਾ, ਬਸ ਚੱਕ ਕੇ ਬਾਹਰ ਕੱਢ ਲੈ ਇਹਨੂੰ। ਇੱਥੇ ਲਮਕਾ ਕੇ ਹੇਠਾਂ ਰੱਖ ਦੇ। ਕਾਹਲੀ ਨਾ ਕਰ, ਕਾਹਲੀ ਨਾ ਕਰ, ਕੋਈ ਗੱਲ ਨਹੀਂ, 1 ਮਿੰਟ ਲੱਗਣਾ ਕੋਈ। ਚਲੋ ਖੋਲ੍ਹ ਦਈਏ ਜੀ, ਖੁਲ੍ਹਾ ਦਈਏ, ਕੋਈ ਸੱਟ ਖਾ ਲੈਣ।
ਚਲੋ ਜੀ, ਬੈੱਡ ਲਾਹ ਕੇ ਰੱਖਿਆ ਏ ਤੇ ਇੱਧਰ ਵਿਹਲਾ ਬੈਠਾ ਸਰਦਾਰ ਬਣਿਆ। ਮਾਰਤਾ ਕੱਪੜਾ ਟਰੈਕਟਰ ਤੇ?
तीन ਵਾਰੀ ਮਾਰਿਆ, ਉਹ ਫਿਰ ਪੈ ਜਾਂਦੀ ਹੈ।
ਚੱਲ ਪਾਈਏ ਰੀਪਰ, ਕਰੀਏ ਸਫਾਈ ਅੱਜ ਰੀਪਰ ਦੀ ਝਾੜ। ਗੁਰਦੁਆਰਾ ਸਾਹਿਬ ਵਾਲੀ ਮੋਟਰ ਤੇ ਪਹੁੰਚ ਗਏ ਬਾਈ ਮਸ਼ੀਨ ਲੈ ਕੇ, ਤੇ ਇੱਥੇ ਜਗ੍ਹਾ ਖੁੱਲ੍ਹੀ ਆ। ਇੱਕ ਤਾਂ ਅੱਜ ਹਵਾ ਪੁਰੇ ਦੀ ਬਹੁਤ ਚੱਲਦੀ ਆ। ਇੱਥੇ ਆਪਾਂ ਮਸ਼ੀਨ ਤਾਂ ਲੈ ਕੇ ਆਏ ਹਾਂ ਵੀ ਕਿਸੇ ਦੇ ਅੱਖਾਂ 'ਚ ਗਰਦ ਨਹੀਂ ਪਊਗੀ। ਜਿਹੜਾ ਬੰਦਾ ਝਾੜਦਾ ਉਹਦੇ ਅੱਖਾਂ 'ਚ ਵੀ ਗਰਦ ਨਹੀਂ ਪੈਂਦੀ ਆ, ਤੇ ਇਹ ਵੀ ਐਨਕਾਂ ਲਾਈ ਫਿਰਦਾ। ਤੇ ਆਪਣਾ ਘਰ ਪਿੰਡ ਦੇ ਉਸ ਪਾਸੇ ਆ ਜਿੱਧਰੋਂ ਪੁਰੇ ਦੀ ਹਵਾ ਨਾਲ ਸਿੱਧਾ ਅੰਦਰ ਜਾਊਗਾ। ਰਾਜੂ ਦੇ ਮੂੰਹ ਤੇ ਗਰਦ ਬਹੁਤ ਪੈਂਦੀ ਹੈ। ਤੇ ਹੁਣ ਇਹਨੇ ਹਥਿਆਰ ਨਵਾਂ ਚੱਕਿਆ, ਕਹਿੰਦਾ ਸੋਟੀ ਨਾਲ ਕੱਢ ਦਿੰਦੇ ਆ, ਮੋਟਾ ਮੋਟਾ ਜਿਹਾ ਹੈਗਾ ਬਹੁਤ ਸੀਗਾ ਪਿੱਛੇ ਗਰਦਾ ਜਿਹਾ। ਹਾਂ, ਉਰੇ ਉੜਦਾ ਇੱਕ ਪਾਸਿਓਂ ਕਰਕੇ ਖੜਾ ਲਿਆ। ਸਾਰੀ ਗਰਦ ਆ ਇਹ, ਇਹ ਸਾਰੀ ਗਰਦ। ਹੁਣ ਦੁਬਾਰੇ ਤਿਆਰ ਹੋ ਗਿਆ, ਕਹਿੰਦਾ ਹੁਣ ਵਿੱਚ ਵੜ ਕੇ ਜਿਵੇਂ ਮਰਜ਼ੀ ਕੱਢੀ ਜਾ, ਅੱਖਾਂ ਉੱਖਾਂ 'ਚ ਨਹੀਂ ਪਊਗਾ ਹੁਣ। ਤੇ ਨਹਾਉਣਾ ਤਾਂ ਪੈਣਾ ਹੀ ਆ। ਵਿੱਚ ਜੰਮਿਆ ਪਿਆ ਨਾ, ਜੰਮ ਗਿਆ ਸਾਰਾ। ਇਹ ਕੱਢ ਦਈਏ, ਕਰ ਦਈਏ ਸਫਾਈਆਂ। ਨਾਲ ਪਾਣੀ ਵਾਲਾ ਕੈਂਪਰ ਵੀ ਭਰ ਕੇ ਲਿਆਇਆ ਕਿਉਂਕਿ ਉਰੇ ਪਾਣੀ ਨਹੀਂ ਮਿਲਣਾ। ਦੂਜੀ ਗੱਲ, ਇੱਥੇ ਲਿਆਉਣ ਦਾ ਮੇਨ ਕਾਰਨ ਇਹ ਆ ਵੀ ਇਹ ਗਰਦ ਆ ਉੜ ਕੇ ਵੀ ਪਿੰਡ ਖਾਲੀ, ਪਿੰਡ ਵੀ ਸਾਫ਼ ਕਰ ਸਕਦੇ ਸੀ, ਪਰ ਉਹ ਪਿੰਡ ਘਰਾਂ 'ਚ ਵੜ ਜਾਂਦੀ ਗਰਦ, ਆਪਦੇ ਘਰਾਂ 'ਚ ਹੀ ਵੜਦੀ, ਲੋਕਾਂ ਦੇ ਵੀ ਵੜਦੀ। ਤਾਂ ਕਰਕੇ ਆਪਾਂ ਖੇਤ ਲਿਆਏ ਇੱਥੇ। ਨਾਲੇ ਮਸ਼ੀਨ ਵਾਲੀ ਕਣਕ ਪਈ ਆ, ਉਹ ਵੀ ਲੈ ਕੇ ਜਾਣੀ ਸੀ, ਜਿਹੜੀ ਰੀਪਰ 'ਚੋਂ ਨਿਕਲੀ ਸੀ, ਕੋਠੇ ਦੇ ਅੰਦਰ ਪਈ ਸੀਗੀ, ਉਹ ਵੀ ਲੈ ਕੇ ਜਾਵਾਂਗੇ ਧਰ ਕੇ, ਨਾਲੇ ਉਰੇ ਮਸ਼ੀਨ ਝਾੜ ਲਾਂਗੇ ਸਮਾਰ ਕੇ, ਘਰੇ ਜਾ ਕੇ ਧੋਵਾਂਗੇ। ਹੁਣ ਝਾੜ ਲਈਏ ਨਾਲ ਲੱਗ ਕੇ ਮਸ਼ੀਨ ਰਾਜੂ ਦੇ, ਮੋਟੀ ਮੋਟੀ ਗਰਦ ਰਾਜੂ ਲਾਹ ਦੂਗਾ ਤੇ ਉਧਰੋਂ ਮੂਹਰੋਂ ਮੈਂ ਸਾਫ਼ ਕਰਨ ਲੱਗਦਾ ਤੇ ਦੋਵੇਂ ਜਾਣੇ ਸਾਫ਼ ਕਰਕੇ ਫਿਰ ਚੱਲਾਂਗੇ ਘਰ ਨੂੰ। ਕੱਢ ਲਈ ਹੇਠਲੇ ਵਾਲੀ, ਹੇਠਲੀ ਵੀ ਬਾਸਕਟ ਜੀ ਬਾਹਰ ਕੱਢ ਲਈ ਤੇ ਉੱਪਰਲੀ ਆ ਗਾਡਰੀ ਜੀ ਵੀ ਕੱਢਤੀ ਤੇ ਬਸ ਹੁਣ ਮਸ਼ੀਨ ਚਲਾਵਾਂਗੇ, ਖਾਲੀ ਹੋ ਜੂਗੀ। ਸਾਰੇ ਖੋਲ੍ਹ ਤੇ, ਹੇਠੋਂ ਵੀ ਖੁੱਲ੍ਹ ਗਈ, ਆਲੇ ਦੁਆਲੇ ਸਾਰੀ ਖੁੱਲ੍ਹ ਗਈ ਮਸ਼ੀਨ ਤੇ ਟਾਪੇ ਟੂਪੇ ਸਾਰੇ ਖੋਲ੍ਹ ਤੇ। ਆਹ ਪਈ ਹੈ ਗਾਡਰੀ ਜੀ ਖੋਲ੍ਹੀ, ਇਹ ਵੀ ਖੋਲ੍ਹ ਤੀ। ਇਹਦੇ ਬਲੇਡ ਤਾਂ ਸਹੀ ਨੇ, ਪਾਸੇ ਬਦਲੇ ਜਾਣਗੇ। ਉਹਦੇ ਹੇਠਲੀ ਬਾਸਕਟ ਦੇ ਬਲੇਡ ਮੇਰਾ ਖਿਆਲ ਹੈ ਦੋ ਤਿੰਨ ਟੁੱਟ ਗਏ। ਕਿਆ ਟੁੱਟ ਗਏ ਬਲੇਡ ਦੇ ਹੇਠਲੇ ਪਤਾ? ਹੇਠਲੇ ਦੋ ਬਲੇਡ ਟੁੱਟ ਗਏ। ਚਲੋ, ਇੰਨਾ ਕੁ ਤਾਂ ਹੁੰਦਾ ਹੀ ਆ। ਚਲੋ। ਲਓ ਜੀ, ਖੋਲ੍ਹ ਕੇ ਮਸ਼ੀਨ ਆਲੇ ਦੁਆਲੇ ਝਾੜ ਲਈ ਤੇ ਹੁਣ ਆਪਾਂ ਇੱਕ ਵਾਰ ਪਾ ਕੇ ਕ੍ਰਾਸ ਪਾਤਾ ਰਾਜੂ ਨੇ ਤੇ ਹੁਣ ਆਪਾਂ ਇਹਨੂੰ ਇੱਕ ਵਾਰ ਚਲਾ ਕੇ ਖਾਲੀ ਚਲਾ ਦਈਏ।
ਬੰਦ ਕਰ ਦੇ ਟਰੈਕਟਰ। ਇੰਨੇ ਚੱਕਰ ਨੇ ਜੀ ਇਹਦੇ ਵਿੱਚੋਂ।
ਇਹ ਖਾਲੀ ਦਿਖਦੀ ਨਹੀਂ।
ਫੋਨ 'ਚ ਦੇਖ, ਫੋਨ 'ਚ ਦੇਖਦੇ ਨੇ ਬਲੇਡ ਅਜੇ, ਪਰ ਉਧਰ ਉਹ 'ਚ ਦਿਖ ਨਹੀਂ ਰਿਹਾ ਬਲੇਡ ਅਜੇ ਵੀ। ਫੋਨ 'ਚ ਦੇਖਦੇ ਨੇ ਬਲੇਡ।
ਫੋਨ ਵੀ ਨਹੀਂ ਦਿਖਦੇ। ਫੋਨ ਦਿਖਦੇ ਨੇ।
ਚੱਲ ਹੁਣ ਝਾੜਦੇ ਆਂ, ਹੁਣ ਸਮਾਨ ਰੱਖੀਏ ਉੱਪਰ ਤੇ ਹੁਣ ਚੱਲੀਏ ਇਹਨੂੰ ਧੋਈਏ। ਠੀਕ ਹੈ, ਸਾਫ਼ ਹੋ ਗਈ ਵਿੱਚੋਂ ਬਿਲਕੁਲ। ਤੇ ਹੁਣ ਪਾਣੀ ਮਾਰ ਕੇ ਕੱਢ ਦਿਆਂਗੇ ਇਹਦੇ ਵਿੱਚੋਂ, ਜਿਵੇਂ ਆਹ ਰਹਿ ਗਿਆ ਉਰੇ, ਇਹ ਲਹਿੰਦਾ ਨਹੀਂ, ਗਰੀਸ ਹੈ ਵਿੱਚ ਤੇ ਮਾੜਾ ਮੋਟਾ ਜਿਹਾ ਗਰਦਾ ਜਿਹਾ। ਇਹ ਹੁਣ ਕੱਢਾਂਗੇ ਘਰੇ ਜਾ ਕੇ, ਧੋਵਾਂਗੇ ਜਦੋਂ। ਤੇ ਚਲੋ ਰੱਖੀਏ ਸਮਾਨ। ਝਾੜ ਕੇ ਮਸ਼ੀਨ ਤੇ ਰੱਖ ਲਿਆ ਸਮਾਨ ਤੇ ਨਾਲੇ ਰੱਖਦੇ ਆ ਕਣਕ ਜਿਹੜੀ ਤੂੜੀ ਵਾਲੇ ਰੀਪਰ 'ਚੋਂ ਨਿਕਲੀ ਹੈ ਮਸ਼ੀਨ 'ਚ। ਬਸ ਆਹੀ ਆ ਇਹ ਕਣਕ ਉਰੇ ਰਾਤ ਨੂੰ ਕੱਢੀ ਦੀ। ਹਾਂ ਜੀ।
ਆਹ ਜੱਦੀ ਆਪਾਂ ਨੇ ਬਿੱਲੂ ਦੇ ਪਾਸ ਜੱਦੀ ਇੱਥੇ ਪਏ ਨੇ। ਇੱਕ ਪੀਪੀ ਭਰੀ ਪਈ ਆ ਤੇਲ ਦੀ, ਉਹ ਵੀ ਲੈ ਕੇ ਚੱਲੋ।
ਆ ਕਾਲੇ ਤੇਲ ਦੀ ਪੀਪੀ ਭਰੀ ਪਈ ਆ।
ਹੋਰ? ਹਾਂ।
ਲੱਭੀ ਜਾਂਦੇ ਕਾਲਾ ਤੇਲ ਕਿੱਥੋਂ?
ਆ ਟੰਗ ਦੋ ਜੀ। ਚੱਲ ਚੱਲ, ਲੈ ਪੀਪੀ ਚੱਕ ਲਿਆ, ਉਹ ਵੀ ਧਰਦਾ ਹੁਣ ਉੱਤੇ।
ਜੇ ਕੰਮ ਆਊਗੀ ਨਹੀਂ ਸਾਨੂੰ ਵੇਚ ਦਿਓ।
ਨਾ, ਕਾਲਾ ਤੇਲ ਤਾਂ ਆਪਣੇ ਕੰਮ ਆਈ ਜਾਂਦਾ, ਇਹਦੇ ਲਾਈ ਜਾਂਦੇ ਮਸ਼ੀਨ 'ਚ।
ਰੱਖ ਲਿਓ।
ਹਾਂ, ਰੱਖ ਲਾਂਗੇ, ਉਹ ਵਾਲਾ ਵੇਚ ਦਾਂਗੇ, ਬਾਲਟੀ ਤੋਂ ਪਾਉਣਾ ਔਖਾ ਹੈ।
ਬਾਲਟੀ ਵਾਲਾ ਵੀ ਰੱਖ ਲਈ। ਇਹਨੂੰ ਇੱਕਣ ਕਿਵੇਂ ਜਾਊ ਇਹ? ਇਹਦੇ ਵਿੱਚ ਰੱਖ ਦੇ ਮਸ਼ੀਨ ਦੇ ਮੂਹਰੇ ਓਏ, ਚੱਲ ਚੱਲੀਏ। ਘਰੇ ਆ ਕੇ ਕਰਤਾ ਮਸ਼ੀਨ ਦਾ ਕੰਮ ਸ਼ੁਰੂ, ਚੁੱਲ ਚੁੱਲ ਲੱਗ ਗਏ ਕਰਨ। ਧੋਣ ਲੱਗ ਗਿਆ, ਇਹੋ ਜਿਹੇ ਪਾਣੀ ਨਾਲ ਨਹੀਂ ਧੋਤੀ ਜਾਂਦੀ, ਪੰਪ ਮਗਰ ਪਾ ਲੈਂਦੇ ਆ, ਪੰਪ ਬੜਾ। ਤੇ ਹੁਣ ਪਾਣੀ ਮਾਰ ਦਈਏ, ਫੇਰ ਸੁੱਕੂਗੀ। ਖਾਲੀ ਕਰਤੀ ਸਾਰੇ ਬਕਸੇ ਬੁਕਸੇ, ਕੱਢ ਲਿਆ ਸਮਾਨ ਬਾਹਰ। ਹਾਂ, ਇੱਧਰ ਨੂੰ ਮੂੰਹ ਕਰ ਓਏ, ਦੇਖਾਂ ਤੇਰਾ ਮੂੰਹ। ਚਲੋ ਹੁਣ ਧੋ ਲਈਏ। ਪਾਣੀ ਵੀ ਮੁੱਕਣ ਵਾਲਾ ਟੈਂਕੀ 'ਚ, ਉਧਰੋਂ ਲਾਈਟ ਵੀ ਨਹੀਂ ਹੈਗੀ ਮੋਟਰ ਚਲਾਉਣ ਨੂੰ। ਚੱਲ ਜਿੰਨਾ ਕੁ ਧੋਤਾ ਜਾਂਦਾ ਧੋ ਲਾ, ਬਾਕੀ ਫਿਰ ਬਾਅਦ 'ਚ ਧੋ ਲਾਂਗੇ ਲਾਈਟ ਆਈ ਤੇ। ਟਾਈਮ ਤਕਰੀਬਨ 12:30 ਵੱਜ ਗਏ।
ਧੋ ਕੇ ਤਾਂ ਨਵੀਂ ਕੱਢ ਦੇਗਾ। ਹਾਂ ਹਾਂ। ਹਾਂਜੀ, ਖੂਹ ਵਾਲੀ ਮੋਟਰ ਤੇ ਆ ਗਏ ਸੀ ਮੱਝਾਂ ਵਾਸਤੇ ਹਰਾ ਲੈਣ, ਤੇ ਮਸ਼ੀਨ ਅੱਧੀ ਕੁ ਧੋਤੀ ਗਈ, ਕਿਸੇ ਪਾਸੇ ਜਾਣਾ ਪੈ ਗਿਆ, ਕੰਮ ਸੀ, ਅੱਧੀ ਕੁ ਰਹਿ ਗਈ, ਅੱਧੀ ਕੱਲ੍ਹ ਨੂੰ ਧੋਵਾਂਗੇ। ਤੇ ਆਪਾਂ ਸਬਜ਼ੀ ਦਾ ਪਹਿਲਾ ਪੇਠਾ ਅੱਜ ਤੋੜ ਲਿਆ, ਆਰਗੈਨਿਕ ਪੇਠਾ ਅੱਜ ਤੋੜਿਆ ਪਹਿਲੇ ਦਿਨ ਸਬਜ਼ੀ। ਇੱਧਰ ਟਿੰਡੋ ਵੀ ਤਿਆਰ ਆ ਲੱਗੀ ਹੋਈ, ਕੱਦੂ ਵੀ ਲੱਗਣ ਲੱਗ ਜਾਣਗੇ ਬਸ ਹੁਣ। ਤੇ ਬਸ ਸਬਜ਼ੀਆਂ ਹੁਣ ਖਾਵਾਂਗੇ। ਟਿੰਡੋ ਵੀ ਲੱਗਣ ਲੱਗ ਗਈ ਬਰੀਕ ਬਰੀਕ ਜੀ ਇਹਦੇ, ਬਸ ਟਿੰਡੋ ਵੀ ਲੱਗਣ ਲੱਗ ਗਈ ਇਹਦੇ। ਟਿੰਡੋ ਵੀ ਲੱਗਣ ਲੱਗ ਗਈ, ਫੁੱਲ ਵੀ ਆਇਆ। 2 ਦਿਨ ਪੁਰਾ ਚੱਲ ਗਿਆ, ਉਹਦੇ ਕਰਕੇ ਥੋੜ੍ਹਾ ਜਿਹਾ ਫੁੱਲ ਘਟ ਗਿਆ। ਤੇ ਚਲੋ ਹਰਾ ਵੱਢ ਲਿਆ, ਚੱਲੀਏ ਹੁਣ ਘਰ ਨੂੰ। ਇਹ ਵੀਡੀਓ ਆਪਣੀ ਇੱਥੇ ਤੱਕ ਹੀ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੀਆਂ ਵੀਡੀਓ ਦੇਖਣ ਲਈ। ਮਿਲਦੇ ਹਾਂ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ।